ਹੈਲੋ, ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਨਹਾ ਧੋ ਕੇ ਤਿਆਰ ਹੋ ਚੁੱਕੇ ਹਾਂ। ਹੁਣ ਆਪਾਂ ਡੀ ਮਾਰਟ ਜਾ ਰਹੇ ਹਾਂ ਸ਼ਿਫਟ ਲਾਉਣ ਲਈ। ਉਹ ਮੇਰੇ ਨਾਲ ਦੇ ਹਾਣੀ ਆ ਰਹੇ ਨੇ, ਜਿਨ੍ਹਾਂ ਨਾਲ ਆਪਾਂ ਜਾਣਾ ਮੋਟਰਸਾਈਕਲ ਲੈ ਕੇ। ਆਪਣਾ ਮੋਟਰਸਾਈਕਲ ਖਰਾਬ ਆ ਗਿਆ, ਉਹਦਾ ਟਾਇਰ ਪਾਟਿਆ ਪਿਆ, ਤੁਹਾਨੂੰ ਪਤਾ ਹੀ ਆ। ਜਦੋਂ ਸੈਲਰੀ ਆ ਗਈ, ਉਹਨੂੰ ਠੀਕ ਕਰਵਾਵਾਂਗੇ। ਆਪਾਂ ਨੂੰ ਆਪਣੇ ਪੁਰਾਣੇ ਹਾਣੀ ਮਿਲ ਰਹੇ ਹੈਗੇ। ਹੋਰ ਵੀ ਕੀ ਹਾਲ ਆ?
ਠੀਕ ਹੈ ਜੀ।
ਹੋਰ?
ਕੀ ਹਾਲ ਆ?
ਵਧੀਆ ਵਧੀਆ। ਹੋਰ ਕਿਵੇਂ ਆ ਬਾਈ ਪੁਸ਼ਪਾ ਰਾਜ?
ਓਏ ਆ ਬੰਦ ਕਰੀ 2 ਮਿੰਟ।
ਨਾਟੀ ਆਇਆ, ਖੜ ਜਾ। ਆ ਬਾਈ ਸੀਸੀ ਵੀ ਹੈ ਨਾਲ ਆਪਣੇ। ਆਇਆ ਬਾਈ ਸੀਸੀ।
ਜੱਟ ਨੇ ਬਣਾਈ ਕੁੜੇ ਮੋਰਨੀ।
ਇਹਦਾ ਆਪਣਾ ਬਰਥਡੇ ਆ। ਹੈਪੀ ਬਰਥਡੇ ਬਾਈ, ਹੈਪੀ ਬਰਥਡੇ।
ਧੰਨਵਾਦ ਬਾਈ।
ਹੋਰ ਪਾਰਟੀ ਸ਼ਾਲਟੀ?
ਪਾਰਟੀ ਵੀ ਕਰ ਦਿੰਨੇ ਆ, ਜਾਓ ਬੈਠੋ ਤੁਸੀਂ ਸਾਡੇ ਨਾਲ ਚੱਲੋ।
ਚੱਲ ਵੀ ਨਾਟੀ, ਹੈਪੀ ਬਰਥਡੇ ਕਹਿ ਬਾਈ ਨੂੰ, ਫਿਰ ਆਪਾਂ ਸ਼ਿਫਟ ਤੇ ਚੱਲਦੇ ਆਂ।
Thank you ਬਾਈ।
ਪਹਿਲਾਂ ਨਹੀਂ ਦੱਸਿਆ, ਆਪਾਂ ਅੱਜ ਕੰਮ ਤੋਂ ਛੁੱਟੀ ਮਾਰ ਲੈਂਦੇ।
ਤੇ ਛੁੱਟੀ ਮਾਰ ਲਓ ਯਾਰ।
ਹੁਣ ਸਾਡੇ ਵਾਲਾ ਹੁਣ ਜਦ ਤਿਆਰ ਹੀ ਹੋ ਗਏ, ਹੁਣ ਨਹੀਂ ਮਾਰੀ ਜਾਂਦੀ ਬਾਈ।
ਤੇ ਮੈਂ ਵੀ ਤਾਂ ਤਿਆਰ ਹੀ ਆ ਭਰਾ, ਮੈਂ ਵੀ ਦਿਹਾੜੀ ਤੋਂ ਮੁੜ ਕੇ ਆਇਆ।
ਸਪਲੈਂਡਰ ਤੇ ਆਉਣ ਵਾਲੇ ਮੁੰਡਿਆ, ਅੱਜ ਵੀ ਅੱਜ ਤੇ ਕਾਨੂੰ।
ਚੱਲ ਗਏ?
ਡਿਊਟੀ ਆਪਣੀ
ਚਲੋ ਮੋਟਰਸਾਈਕਲ ਤੋਰ।
ਆਪਣੀ ਨਵੀਂ ਕਢਾਈ।
ਓਏ ਮੇਰੀ ਗੱਲ ਸੁਣ, ਚੱਲ ਠੀਕ ਆ। ਹੋਰ ਦੱਸ। ਚੱਲ ਮੋਟਰਸਾਈਕਲ ਤੋਰੋ ਮੁੰਡਾ ਆਪਣਾ।
60 ਰੁਪਏ ਦਾ ਤੇਲ ਪਵਾ ਜਲਦੀ।
60 ਰੁਪਈਆਂ ਦਾ ਪਵਾਇਆ ਤੇਲ।
ਸਹੀ ਗੱਲ ਆ ਕਾਕਾ, ਇਹਦਾ ਕੇ ਦਿਨ ਤੋਂ ਭੈਣਾ।
ਚੱਲ ਕਿੱਕ ਮਾਰ।
ਬਾਦ ਦੇ ਵੀ ਨਹੀਂ ਲੱਗੀ।
ਬੇਇੱਜ਼ਤੀ ਨਾ ਹੋ ਜੇ ਕਿਤੇ ਕਿੱਕ ਮਾਰ ਦੀ।
ਚੱਲ ਬਾਈ ਸੀਸੀ ਗਾਂਹ ਨੂੰ ਹਟ।
ਸੋ ਗਾਇਜ਼ ਵੀਰੇ ਤੁਸੀਂ
ਆ ਆਪਾਂ ਹੁਣ ਪਿੰਡ 'ਚ ਤੁਰ ਪਏ ਆ। ਹੁਣ ਆਪਾਂ ਇੰਦਰ ਬਾਈ ਕੋਲ ਕਿਆ ਬਾਪੂ।
ਹੋਰ ਤਾਂ ਆਇਆ ਸੈੱਟ ਬਸ ਸੈੱਟ ਹੀ ਰਹਿਣਾ।
ਹੁਣ ਆਪਾਂ ਜਾ ਰਹੇ ਆਂਗੇ ਡੀ ਮਾਰਟ। ਆ ਆਪਣਾ ਪਿੰਡ ਆ, ਪਿੰਡ ਦੇ ਆਸੇ-ਪਾਸੇ ਹਰਿਆਲੀ ਆ, ਹਰਿਆਲੀ।
ਬਾਈ ਅਸੀਂ ਇੰਜਨ ਕਰਾਉਣਾ ਮੋਟਰਸਾਈਕਲ ਦਾ। ਜੋ ਵੀ ਕੋਈ ਬੰਦਾ ਹੈਗਾ ਵਧੀਆ ਮਿਸਤਰੀ ਘੱਟ ਪੈਸਿਆਂ 'ਚ ਹੋ ਜੇ ਤਾਂ ਆਪਣਾ ਕਮੈਂਟ 'ਚ ਕਰ ਸਕਦਾ ਬਲੌਗ ਵਿੱਚ। ਧੰਨਵਾਦ।
ਆ ਹਰਿਆਲੀ ਦਾ ਵਿਊ ਕਿੰਨਾ ਸੋਹਣਾ ਲੱਗ ਰਿਹਾ ਬਾਬੇ, ਦੇਖੋ।
ਚੱਲ ਚੱਲ, ਲੰਗਰ ਲੱਗਿਆ।
ਝੋਨਾ ਵੱਢਣ ਵਾਲਾ ਹੋਇਆ ਵਾ। ਲੰਗਰ ਚੱਲ ਰਿਹਾ ਸੀਗਾ ਉੱਥੇ, ਪਿੱਛੇ ਤੁਸੀਂ ਦੇਖ ਹੀ ਲਿਆ ਹੋਊਗਾ ਜੱਗ ਆ ਉੱਥੇ। ਆ ਆਪਣਾ ਸਕੂਲ ਆ ਗਿਆ ਫੂਸ ਮੰਡੀ ਦਾ।
ਨੀਚੇ ਦੇ ਟੂਰਨਾਮੈਂਟ
MPL ਚੱਲ ਰਿਹਾ, PMPL। ਉਹ ਦੇਖ ਮੁੰਡੇ ਖੇਡੀ ਜਾਂਦੇ ਆ। ਆ ਹੁਣ ਆਪਾਂ ਗਲੀ 'ਚ ਵੜ ਗਏ ਆ। ਆਸੇ ਪਾਸੇ ਦੇਖੋ ਗਲੀ ਦੇ ਕਿੰਨੀ ਹਰਿਆਲੀ ਹੈ। ਪਿੰਡ ਫੂਸ ਮੰਡੀ ਆ।
ਮਾਡਲ ਟਾਊਨ ਆ।
ਇਹਦੀ ਦੁਕਾਨ ਆ ਗਈ। ਆ ਹੁਣ ਆਪਾਂ ਇੰਦਰਜੀਤ ਕੀ ਗਲੀ 'ਚ ਵੜ ਗਏ ਹਾਂ। ਇੰਦਰਜੀਤ ਕੀ ਗਲੀ 'ਚ ਵੜ ਗਏ ਆਪਾਂ।
ਯਾਰ ਕਿਹਦਾ ਫੋਨ?
ਕਿਹਦਾ ਫੋਨ ਆ ਗਿਆ?
ਮੋੜਦਾ ਮੋੜਦਾ।
ਆ ਖੜਾ ਗਾ ਬਾਈ। ਹਾਂ ਬਾਈ ਬੋਬੀ।
ਚੱਲ।
ਆ ਆਪਾਂ ਹੁਣ ਫਿਰਨੀ ਫਿਰਨੀ ਤੇ ਚੜਨ ਵਾਲੇ ਆ, ਫਿਰਨੀ ਤੇ ਚੜਨ ਵਾਲੇ ਆ। ਕਿਵੇਂ ਸਮਾਈਲਾ ਦਿੰਦਾ ਨਾ?
ਆਪਾਂ ਦੋਵੇਂ ਆਣਾ ਭਰਾਵਾ, ਹੁਣ ਤੂੰ ਫੁੱਦੂ ਲਾਉਣਾ ਮੇਰਾ।
ਆਪਾਂ ਅਗਲਾ ਆਪਣਾ ਪਲਾਨ ਪੂਨੇ ਦਾ ਹੈਗਾ ਬਈ ਯਾਰ, ਬਸ ਤਨਖਾਹ ਹੀ ਆ ਜਾਂਦੇ, ਫਿਰ ਆਪਾਂ ਪੂਨੇ ਚੱਲਣਾ। ਆਹ ਦੇਖੋ ਬੈਠੇ ਹੈਗੇ ਪਿੰਡ ਦੇ ਸੱਤ ਤੇ ਬਜ਼ੁਰਗ।
ਹੁਣ
ਆਹ ਆਪਣਾ ਅੱਡਾ
ਟਾਈਮ ਹੋਣ ਵਾਲਾ ਭਰਾਵਾ ਉੱਥੇ 5।
ਰੋਡ ਤੇ ਚੜ ਚੁੱਕੇ ਆ ਬਾਈ। ਇਹ ਰੋਡ
ਆਹ ਰੋਡ ਬੜਾ ਐ ਮੰਤਾਲੀਆਂ ਪੁਲ ਵਾਲੇ ਨਾਲ ਜੁੜਦਾ ਜਾ ਕੇ ਇਹ।
ਇਹ ਮਾਨਸਾ ਰੋਡ ਨਾਲ ਜੁੜ ਜਾਂਦਾ। ਜੱਸੀ ਚੌਂਕ, ਪਹਿਲਾਂ ਜੱਸੀ ਚੌਂਕ ਆਉਂਦਾ ਗਾ, ਜੱਸੀ ਚੌਂਕ ਤੋਂ ਸਿੱਧਾ ਬਠਿੰਡੇ ਨੂੰ ਸੜਕ ਜਾਂਦੀ ਆ।
ਹਾਂ ਹਾਂ, ਤੁਸੀਂ ਤਾਂ ਕਦੇ ਦੇਖਿਆ ਨਹੀਂ ਹੋਣਾ ਇਹ। ਮੈਂ ਦੇਖ,
ਓਏ ਆਹ ਦੇਖੋ ਸਾਰਾ ਰੋਡ ਆ ਇੱਥੇ।
ਖੇਤ ਵੀ ਦਿਖਾ ਦੇ, ਹਰਿਆਲੀ ਦੇਖੋ, ਹਰਿਆਲੀ ਸੁਨਹਿਰੀ ਸੁਨਹਿਰੀ ਆ ਕਣਕ।
ਹਰਿਆਲੀ ਬਹੁਤ।
ਸਾਹਮਣੇ ਐ ਇੱਥੋਂ ਐ ਲੱਗਦਾ ਫਾਟਕ ਲੱਗਿਆ ਹੁੰਦਾ।
ਪੂਨੇ ਜਾਣਾ ਅਗਲਾ, ਫਾਟਕ ਲੱਗਿਆ ਪਿਆ, ਟ੍ਰੇਨ ਜਾ ਰਹੀ ਆ,
ਟ੍ਰੇਨ ਐ ਇੱਧਰ ਨੂੰ ਖੱਬੇ ਪਾਸੇ ਨੂੰ।
ਟ੍ਰੇਨ ਜਾ ਰਹੀ ਆ, ਫਾਟਕ ਲੱਗਿਆ ਹੋਇਆ ਹੈਗਾ।
ਹਾਂ, ਆ ਪਾਪੂਲਰ ਜੇ ਦਿਖਾ ਦੇ, ਇੱਥੇ ਬਾਹਲੇ ਆ।
ਆਹ ਡਿਪੂ ਆਪਣੇ ਪਿੰਡ ਦੇ
ਪਾਪੂਲਰ ਜੇ ਦਿਖਾ ਦੇ, ਬਾਹਲੇ ਆ ਇਹ ਪਾਪੂਲਰ ਜੇ ਦੇਖ।
ਨਰਮਾ ਤਾਂ ਹੁਣ ਬਹੁਤ ਘੱਟ ਦੇਖਣ ਨੂੰ ਮਿਲਦਾ।
ਹਾਂ, ਨਰਮਾ ਤਾਂ ਕੋਈ ਹੁੰਦਾ ਅੱਗੇ ਲਾ ਲੈਂਦਾ ਨਹੀਂ ਤਾਂ। ਹੈਂ? ਹਾਂ,
HSO ਦੀ ਮੋਟਰ ਆ, HSO ਦੀ,
ਇਹ ਕਿਹੜਾ HSO ਆ ਓਏ?
ਇਹ ਬਠਿੰਡੇ ਦਾ ਹੈਗਾ, ਉਹਦੀ ਆ। ਉਹ ਦੇਖੋ ਫਾਟਕ ਵੀ ਖੁੱਲ ਚੁੱਕਿਆ ਹੈਗਾ
ਅੱਛਾ, ਇੱਥੇ ਕੋ ਬਣਾਈ ਇਹਨੇ। ਚੱਲ ਫਾੜਕ ਦੇਖੋ।
ਬਾਈ। ਜੇ ਜ਼ਿਆਦਾ ਲੱਗਿਆ ਰਹੇ ਨਾ, ਟ੍ਰੈਫਿਕ ਬਹੁਤ ਹੋ ਜਾਂਦਾ ਇਹ ਫਾਟਕ ਤੇ ਵੀ, ਰਸ਼ ਬਹੁਤ ਹੋ ਜਾਂਦਾ।
ਹਾਂ, ਇਹ
ਆਹ ਦੇਖੋ ਹੁਣ ਫਾਟਕ, ਹੁਣ ਵੀ ਫਾਟਕ ਖੁੱਲਿਆ ਹੈਗਾ, ਹੁਣ ਹੀ ਫਾਟਕ ਖੁੱਲਿਆ ਹੈਗਾ।
ਐ ਗੱਪ ਮਾਰੀ ਜਾਂਦਾ।
ਦੇਖੋ ਤਾਂ ਹੀ ਇੰਨੀ ਭੀੜ ਆ ਗਈ,
ਆ ਦੇਖੋ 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 ਜੀ, ਦੇਖੋ ਇਹ ਆ ਬਾਈ ਨੇ ਇੱਧਰ ਮੋੜ
ਇੰਨੀ ਭੀੜ ਆ ਗਈ, ਹੁਣੀ ਫਾਟਕ ਖੁੱਲਿਆ ਹਲੇ।
ਲਾਊਗਾ ਲਾਊਗਾ।
ਆਹ ਫਾਟਕ ਦੁਬਾਰੇ ਲਾਈ ਜਾਂਦਾ ਉਹ ਬਈ। ਉਹ ਆਪਣੇ ਜਿਹੜੇ ਬੰਦੇ ਸੀਗੇ ਨਾਲ, ਉਹ ਪਿੱਛੇ ਹੀ ਰਹਿ ਗਏ।
ਹਾਂ ਹਾਂ ਹਾਂ, ਉਹ ਲਾਤਾ ਲਾਤਾ ਬਈ ਓਏ।
ਲਾ ਦਾ ਫਾਟਕ ਬਈ, ਲਾ ਦਾ। ਇੱਕ ਗੱਡੀ ਹੋਰ ਆ ਰਹੀ ਆ।
ਆ ਸੁਨਹਿਰੀ ਤੇ ਇਧਰੋਂ ਆਇਆ ਬਣਾ।
ਆਹ ਡਿਪੂ ਆ ਬਾਈ।
ਕਿੱਡਾ ਦੀ ਕਿੱਡੀ ਸੋਹਣੀ ਲੱਗਦੀ, ਗਰਮੀ ਕਿੱਡੀ ਸੋਹਣੀ ਲੱਗਦੀ ਆ ਬਾਹਰ।
ਇਕੱਲੇ ਜੱਸੀ ਚੌਂਕ ਵਿੱਚ ਹੀ 3 ਡਿਪੂ ਆ ਗਏ ਤੇ ਇੱਕ ਗੈਸ ਪਲਾਟ ਹੈਗਾ।
ਹਾਂ
ਤੇਲ ਡਿਪੂ ਆ 3, ਇੱਕ ਗੈਸ ਪਲਾਟ ਆ।
ਹਾਂ,
ਆਹ ਦੇਖੋ, ਆਹ ਗੈਸ ਪਲਾਟ ਦਾ ਗੇਟ ਹੈਗਾ ਜਿੱਥੋਂ ਗੱਡੀਆਂ ਐਂਟਰ ਹੁੰਦੀਆਂ। ਪਿੰਡ ਦੀ ਬੱਸ ਆ ਰਹੀ ਆ,
ਪਿੰਡ ਦੀ ਬੱਸ ਦਿਖਾ ਕੀ ਲੱਗਦਾ
ਹੌਲੀ ਤੋਰ ਲਓ, ਫਾਟਕ ਲੱਗਿਆ ਪਿਆ।
ਲੰਬੇ ਟਾਇਰਾਂ ਤੋਂ। ਚੱਲ ਕੋਈ ਮੰਗਾਇਆ ਸੀਗਾ
ਆਹ ਦੇਖੋ ਬਈ ਰਾਜੂ ਹੇਅਰ ਸਟਾਈਲ।
ਮੈਂ ਬਲੌਗ ਬਣਾ ਵਿੱਚ ਜਾ ਕੇ। ਚੱਲ ਚੱਲ,
ਹਾਂ ਵੀ ਆਪਾਂ ਬਾਈ ਕਾਕੂ ਕੋਲ ਬੈਠ ਗਏ, ਬਹੁਤ ਹੀ ਵਧੀਆ ਬਾਲ ਕੱਟਦਾ ਬਈ।
ਤੂੰ ਪੱਗ ਦੱਸ ਯਾਰ ਕਿਵੇਂ ਲੱਗਦੀ ਆ?
ਬਾਲ ਕੱਟੇਗਾ ਹੁਣ?
ਹੈ ਸੋਹਣੀ ਲੱਗਦੀ ਆ ਪੱਗ।
ਆਹ ਮੁੰਡਾ ਬਾਲ ਕੱਟ ਰਿਹਾ।
ਤੂੰ ਵੀ ਯਾਰ ਗੋਰਾ ਹੋਈ ਨਹੀਂ।
ਤੂੰ ਕੀ ਕਰਾਉਣਾ ਇੰਦਰ, ਕੀ ਕਰਾਉਣਾ ਤੂੰ?
ਮੈਂ ਕੋਈ ਨਹੀਂ, ਮੈਂ ਤਾਂ ਉਹੀ ਆ ਗਿਆ, ਉਹੀ ਆ ਗਿਆ।
ਉਹੀ ਆ ਗਿਆ। ਟਾਈਮ ਵੀ ਆਪਣਾ ਥੋੜਾ ਰਹਿ ਗਿਆ, ਆਪਾਂ ਸ਼ਿਫਟ ਤੇ ਹੀ ਪਹੁੰਚਣਾ ਟਾਈਮ ਨਾਲ।
ਗੋਰਾ ਹੋ ਗਿਆ ਰੰਗ ਸੇਖੂ ਯਾਰ।
ਤੂੰ ਤਾਂ ਮੁੰਡਾ ਹੀ ਗੋਰਾ ਭੈਣ ਚੋ।
ਕਿੱਥੇ ਗੋਰਾ ਯਾਰ?
ਉਸ ਮੰਡੀ 'ਚ ਤੂੰ ਹੀ ਸੋਹਣਾ ਸਾਰਿਆਂ ਚੋਂ।
ਕੋਈ ਮੰਡੀ ਸਾਰਾ ਕੋਈ ਗੋਰਾ ਬੰਦੇ ਹੀ ਨਹੀਂ, ਸਾਰੇ ਕਾਲੇ ਹੀ ਆ।
ਹਾਂ, ਇਹ ਬਲੋਕ ਬਲਾਕ ਵਾਲੇ ਵੀ ਸੋਹਣੇ ਨਹੀਂ ਇੰਨੇ।
ਬਲੌਗ ਤੈਨੂੰ ਪਤਾ ਨਹੀਂ ਕਿ ਬਲੌਗ ਬੋਲ ਵਿੱਚ
ਕੀ ਬੋਲਣਾ? ਚਲੋ ਚੱਲੀਏ 400 ਕਿੱਲੇ।
ਗਾਲ ਗੂਲ ਨਾ ਕੱਢ ਦੀ ਕੋਈ, ਚੁੱਪ ਕਰ ਯਾਰ।
ਬਲੌਗ ਕਰੀ ਬਈ ਵਿੱਚ ਬੋਲ
ਨਹੀਂ ਯਾਰ ਬਈ, ਅਸੀਂ ਕੰਮ ਤੇ ਜਾਣਾ, ਸਾਡੇ ਕੋਲ ਹੁਣ ਟਾਈਮ ਘੱਟ ਹੈਗਾ। ਅਗਲੀ ਵਾਰ ਜ਼ਰੂਰ ਚੱਲਾਂਗੇ ਤੁਹਾਡੇ ਨਾਲ ਜਿੱਥੇ ਕਹੋਗੇ। ਹੋਰ ਬਈ ਕਾਕੂ, ਕੰਮ ਵਧੀਆ ਚੱਲ ਰਿਹਾ?
ਵਧੀਆ ਚੱਲਦਾ ਬਾਬੇ।
ਠੀਕ ਆ।
ਨਾ ਬਲੌਗ ਆ ਵਿੱਚ ਬੋਲ, ਸਾਰਾ ਐਡਰੈਸ ਦੱਸ, ਦੱਸੀ ਦਾ ਹੁੰਦਾ।
ਜੱਸੀ ਚੌਂਕ।
ਆਹ ਮੁੰਡੇ ਦੀ ਦੁਕਾਨ ਆ ਬਈ ਜੱਸੀ ਚੌਂਕ,
ਤੇ ਇਹਦੇ ਕੋਲੇ ਮਾੜਾ ਜਿਹਾ।
ਜਦੋਂ ਆ ਕੇ ਇਹਦੇ ਕੋਲ ਬਾਲ ਬੁਲ ਕਟਵਾਓ।
ਹਾਂ
ਆ ਜੱਸੀ ਚੌਂਕ
ਹਾਂ, ਜੱਸੀ ਚੌਂਕ ਆ, ਇੱਥੇ ਰੇਤਾ ਮਿੱਟੀ ਇੰਨਾ ਵਧੀਆ ਬੰਦਾ ਨਹਾ ਕੇ ਆਉਂਦਾ, ਪੂਰਾ ਲਿਬੜ ਜਾਂਦਾ।
ਆ HBN ਆ ਗਿਆ। HBN ਆ ਜਿਹੜਾ ਸਾਹਮਣੇ ਬਿਲਡਿੰਗ ਆ ਨਾ, ਚੁੱਪ ਕਰ ਚੁੱਪ ਕਰ।
ਆਹ ਬਿਲਡਿੰਗ ਆ
ਆ ਜਿਹੜੀ ਬਿਲਡਿੰਗ ਆ HBN ਆਗਾ। ਇਹ ਮਿੱਤਲਾਂ ਨੇ ਬਣਾਈ ਸੀ ਪਰ ਇਹ ਚੱਲੀ ਨਹੀਂ ਗਈ। ਇੱਥੇ ਉਹ ਤਾਂ ਇੱਥੇ ਬਹੁਤ ਤਗੜੇ ਤਗੜੇ ਸੈਲੀਬ੍ਰਿਟੀ ਆ ਕੇ ਗਏ ਹੈਗੇ। ਆ ਹੁਣ ਆਪਾਂ ਚੱਲ ਰਹੇ ਹੈਗੇ ਡੀ ਮਾਰਟ ਦੇ ਰਾਹ ਵੱਲ ਨੂੰ, ਅੱਗੇ ਵਧ ਰਹੇ ਹੈਗੇ।
ਆ ਕੇ ਗਏ ਆ, ਤਾਈ ਤਾਂ ਫੇਰ ਹੋ ਗਈ। ਇਹਦੀ HBN ਦੀ ਫੁੱਲ ਫਾਰਮ ਕੀ ਆ?
ਹੈਂ
ਆਕਾਸ਼
ਬਈ ਪਤਾ ਨਹੀਂ,
ਫਾਈਬਰ।
ਫੁੱਲ ਫਾਰਮ ਨਹੀਂ ਪਤਾ ਮੈਨੂੰ।
ਅੱਗੇ 400 ਕਿੱਦਾਂ
ਹਾਂਜੀ, ਉਹ ਦੇਖੋ ਤੁਸੀਂ ਬੋਰਡ, ਉਹ ਤੇ ਲਿਖਿਆ ਹੈਗਾ ਸ੍ਰੀ ਮੁਕਤਸਰ ਸਾਹਿਬ 59 ਤੇ ਬਠਿੰਡਾ 6 ਕਿਲੋਮੀਟਰ, ਪੰਜਾਬ ਕੇਂਦਰੀ ਯੂਨੀਵਰਸਿਟੀ। ਉਹ ਪੰਜਾਬ ਕੇਂਦਰੀ ਯੂਨੀਵਰਸਿਟੀ ਜਿਹੜਾ ਆ ਨਹੀਂ ਰਾਹ ਜਾਂਦਾ, ਆਹ ਇੱਧਰ ਇੱਧਰ ਹੁੰਦੀ ਸੀਗੀ ਹੁਣ, ਹਾਂ ਇੱਧਰ ਇੱਧਰ ਜਾ ਕੇ ਹੁੰਦੀ ਸੀ, ਇਹ ਹੁਣ ਉੱਧਰ ਵਗ ਗਈ ਘੁੱਦੇ ਬਈ ਆਪਣੇ।
ਕਿੱਦਾਂ ਆਹ ਆਹ ਅੱਛਾ ਕਿੱਧਰ? ਅੱਛਾ,
ਆ ਅੰਡਰਗਰਾਉਂਡ ਬ੍ਰਿਜ ਆ, ਜਦੋਂ ਮੀਂਹ ਆਉਂਦਾ ਨਾ ਇਹ ਫੁੱਲ ਭਰ ਜਾਂਦਾ ਹੈਗਾ ਪਾਣੀ ਨਾਲ।
ਅੰਡਰਗਰਾਉਂਡ ਬ੍ਰਿਜ ਭਰ ਜਾਂਦਾ ਪਾਣੀ, ਇਹਦਾ ਫਾਇਦਾ ਇਹੀ ਆ। ਪਰ ਇਹ ਕਈ ਬੰਦਿਆਂ ਦੇ ਖੜ ਜਾਂਦੇ ਆ ਮੋਟਰਸਾਈਕਲ ਭਿੱਜ ਕੇ, ਫਿਰ ਲੱਤਾਂ ਭਿਉਂ ਕੇ ਤੁਰ ਤੁਰ ਕੇ ਮਸਾਂ ਆ ਜਾਂਦੇ।
ਜਦੋਂ ਮੀਂਹ ਆਉਂਦਾ ਇਹ ਪਾਣੀ ਨਾਲ ਭਰ ਜਾਂਦਾ। ਇੱਥੇ ਐਕਸੀਡੈਂਟ ਵੀ ਹੋ ਜਾਂਦੇ ਕਈ ਵਾਰ ਬਈ।
ਐਕਸੀਡੈਂਟ ਬਈ ਹੋ ਜਾਂਦੇ ਆ। ਹਾਂ, ਇਹ ਬਣਾਇਆ ਤਾਂ ਠੀਕ ਸੀਗਾ, ਪਰ ਉੱਚਾ ਰੱਖਣਾ ਹੀ ਥੋੜਾ ਜਿਹਾ ਇਹਨਾਂ ਨੇ, ਬਹੁਤ ਫਰਕ ਆ, ਬੁਰੇ ਹਾਲਾਤ ਆ।
ਆਹ ਇਹਦੇ ਉੱਪਰ ਦੀ ਟ੍ਰੇਨ ਲੰਘਦੀ ਹੈਗੀ।
ਹਾਂ,
ਆਹ ਦੇਖੋ, ਹੁਣ ਆਪਾਂ ਬਾਹਰ ਨਿਕਲ ਗਏ ਬ੍ਰਿਜ ਚੋਂ, ਹੁਣ ਆਪਾਂ ਅੰਡਰਗਰਾਉਂਡ ਪੁਲ ਚੱਲ ਰਹੇ ਹਾਂ।
ਬਾਹਰ ਨਿਕਲ ਗਏ
ਇੱਥੇ ਫੇਰ ਬੈਨਰ ਆ ਬਈ, ਇੱਥੇ ਲਿਖਿਆ ਲੁਧਿਆਣਾ 149, ਅਬੋਹਰ 89 85, ਬਠਿੰਡਾ 5 ਤੇ ਮਲੋਟ 57।
ਲੁਧਿਆਣਾ ਹੋਰ 85 ਆ ਮਲੋਟ ਲਿਆ।
ਆਹ ਦੇਖੋ ਬਈ, ਕਿੰਨਾ ਸੋਹਣੀ ਦਾ ਕੈਮਰਾ, ਸੋਹਣੀ ਦਾ ਗੇਟ ਆ ਗਿਆ, ਸੋਹਣੀ ਦਾ ਗੇਟ ਆ। ਆਹ ਆਪਾਂ ਹੁਣ ਵੱਧ ਰਹੇ ਹਾਂ ਅੱਗੇ ਡੀ ਮਾਰਟ ਵੱਲ। ਆਹ ਬਈ ਦੇਖੋ ਮੌਜਗੜ੍ਹ, ਆਹ ਮੌਜਗੜ੍ਹ, ਇਹਦੇ ਅੰਦਰ ਕ੍ਰਿਕਟ ਦੀ ਟੀਮ ਦਾ ਮੈਚ ਲੱਗਦਾ ਗਾ। ਇੱਥੇ 7000 ਰੁਪਏ ਲੈਂਦੇ ਇੱਕ ਬੰਦੇ ਦਾ ਖੇਡਣ ਦਾ। ਆਹ ਏਜੰਸੀ ਆ, ਆਹ ਦੇਖੋ, ਆਹ ਆ ਗਈ ਮਹਿੰਦਰਾ ਦੀ ਏਜੰਸੀ। ਇੱਥੇ ਬਈ ਹੁਣੀ ਸ਼ਾਹਰੁਖ ਖਾਨ ਆ ਕੇ ਗਿਆ ਸੀਗਾ, ਗੱਡੀ ਲਾਂਚ ਕਰਕੇ ਗਿਆ ਸੀਗਾ ਉਹ।
ਉਹ ਆਪਣੇ SM sir ਜਾ ਰਹੇ ਨੇ ਬੁਲਟ ਤੇ, ਅੱਗੇ ਦੇਖੋ। ਇੱਧਰ ਦੇਖੋ ਬਈ, ਉਹ ਡੀ ਮਾਰਟ ਦੀ ਬਿਲਡਿੰਗ ਆ ਰਹੀ ਆ। ਉਹ ਆ ਗਿਆ ਡੀ ਮਾਰਟ। ਹੁਣ ਆਪਾਂ ਇੱਥੋਂ ਐਂਟਰ ਕਰਾਂਗੇ ਅੰਦਰੋਂ। ਇਹ ਆ ਦੇਖੋ, ਇੰਡੀਕੇਟਰ ਦੇਦਾ ਇੰਦਰ ਨੇ। ਹੁਣ ਆਪਾਂ ਇੱਥੋਂ ਅੰਦਰ ਐਂਟਰ ਕਰਾਂਗੇ, ਅੰਦਰ ਐਂਟਰ ਕਰਾਂਗੇ ਆ ਕਰਕੇ ਡੀ ਮਾਰਟ। ਆ ਆਪਣੇ ਫੈਸਿਲਿਟੀ ਵਾਲੇ ਡਿਊਟੀ ਕਰ ਰਹੇ ਨੇ,
ਮੂੰਹ ਦਿਖਾ, ਮੂੰਹ ਦਿਖਾ ਚੀਜ਼ਾਂ, ਮੂੰਹ ਦਿਖਾ।
ਫੈਸਿਲਿਟੀ ਵਾਲੇ ਡਿਊਟੀ ਕਰ ਰਹੇ ਨੇ। ਆ ਬਾਈ ਗੁਰਪ੍ਰੀਤ, ਇਹ ਬਾਈ ਬਹੁਤ ਮਿਹਨਤੀ ਬੰਦਾ ਹੈਗਾ, ਇਹ ਇਮਾਨਦਾਰ ਬੰਦਾ ਡੀ ਮਾਰਟ ਦਾ ਫੁੱਲ।
ਇਹਦਾ ਵੀ ਦਿਖਾ, ਇਹਦਾ ਵੀ ਦਿਖਾ। ਸਬਸਕ੍ਰਾਈਬ ਕਰੋ ਜੀ। ਗੱਡੀਆਂ ਇੱਥੋਂ ਤਾਈਂ ਪਹੁੰਚ ਚੁੱਕੀਆਂ ਨੇ।
ਆ ਗੱਡੀਆਂ, ਅੱਜ ਸੰਡੇ ਆ ਬਈ, ਸੰਡੇ ਨੂੰ ਐਤਵਾਰ ਨੂੰ ਨਾ ਬਹੁਤ ਭੀੜ ਹੁੰਦੀ ਹੈਗੀ ਡੀ ਮਾਰਟ।
ਹਾਂ, ਗੱਡੀਆਂ ਇੱਥੇ ਸਾਡੇ ਮੋਟਰਸਾਈਕਲਾਂ ਦੀ ਪਾਰਕਿੰਗ ਤੇ ਚੜ ਜਾਂਦੇ।
ਹੁਣ ਆਹ ਦੇਖੋ, HK ਵਾਲੇ ਲੱਗੇ ਪਏ ਨੇ ਸਫਾਈ ਕਰਨ। ਆਹ ਡੀ ਸੰਗਾਂਗਾ ਖੜੀਆਂ ਬਈ ਦੋ, ਇਹ ਵੀ ਲਾਉਣੀਆਂ। ਆਹ ਦੇਖੋ ਮੁੰਡੇ ਸ਼ਿਫਟ ਤੇ ਜਾ ਰਹੇ ਨੇ ਸਮੇਤ। ਇਹ ਪ੍ਰਮੋਟਰ ਹੈਗਾ ਡੀ ਮਾਰਟ ਦਾ, ਵੈਸੇ ਸਟਾਫ ਵਾਲਾ I card ਪਾਈ ਬੈਠਾ ਹੈਗਾ, ਉਹ ਪ੍ਰਮੋਟਰ ਹੈਗਾ।
ਮੈਂ ਰਹਿ ਗਿਆ ਬਾਈ ਮੇਰੀ।
ਆ ਬਾਈ ਨਾਗ,
ਹੈਲੋ, ਹੋਰ ਬਾਈ?
ਹੋਰ ਫਿਰ ਘਰ ਵਾਲੀ ਤੇਰੀ ਕਿੱਧਰ ਗਈ ਓਏ?
ਸਾਹਿਬ ਠੀਕ ਹੋ? ਹਾਂ ਠੀਕ ਹੈ। ਘਰ ਵਾਲੀ ਕਿਹੜੇ ਵਾਲੀ?
ਘਰ ਵਾਲੀ ਤੇਰੀ ਹੈ ਤਾਂ ਹੈਗੀ ਆ ਤੇਰੀ, ਜਿਹੜੇ ਐ ਚਾਬੀ ਘੁਮਾਉਂਦੀ ਹੁੰਦੀ ਆ ਪਿੱਛੇ।
ਕਿਹੜੇ ਵਾਲੀ? ਇਹ ਉਹ ਨਹੀਂ, ਉਹ ਤਾਂ ਚਾਬੀ ਘੁਮਾਉਣ ਵਾਲੀ ਬਾਬਾ। ਕਿਹੜੇ ਵਾਲੀ?
ਬਾਵਾਂਗਾ।
ਨਾ ਦੱਸ ਕਿਹੜੇ ਵਾਲੀ?
ਇੰਦਰ ਪਹੁੰਚ ਗਿਆ।
ਨਾ ਨਹੀਂ ਪਤਾ, ਨਾ ਤਾਂ ਲੈਣੀ ਨਹੀਂ ਆਪਾਂ।
ਜਿੰਦਰਾ ਸੱਪ ਕਿੱਡਾ ਫੜ ਚੱਕਿਆ ਨੀ ਕਿੱਡਾ
ਨਾਗ। ਉਹ ਦੇਖੋ ਬਾਈ ਪੰਚ ਕਰ ਰਹੇ ਨੇ ਉੱਥੇ। ਹੁਣ ਆਪਾਂ ਵੀ ਅੰਦਰ ਜਾ ਰਹੇ ਹਾਂ।
ਲਾਡੀ ਉਰੇ ਆ ਗਏ।
ਆਹ ਦੇਖੋ ਮੁੰਡੇ ਸ਼ਿਫਟ ਤੇ ਜਾ ਰਹੇ ਨੇ, ਇੱਥੇ ਸਫਾਈ ਹੋ ਰਹੀ ਆ, ਮੈਨੇਜਰ ਲੱਗ ਰਹੇ ਨੇ ਸਫਾਈ ਕਰਾਉਣ ਦੀਵਾਲੀ ਦਾ ਕਰਕੇ। ਆ ਗਏ ਆਪਣੇ ਮੁੰਡੇ ਸਾਰੇ, ਦੋ ਹੋ ਗਏ ਸ਼ਿਫਟ ਲਾਉਣਾ। ਜਸਪ੍ਰੀਤ,
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਕੀ ਹਾਲ ਅੰਕਲ? ਆਹ ਦੇਖੋ
ਆਪਣੇ ਯਾਰ
ਆਪਣਾ ਸਮਾਨ ਕੱਢ ਇੰਦਰ, ਐਪਰਨ ਕੱਢ ਲਾ। ਐਪਰਨ ਨਹੀਂ ਮਿਲੇਗਾ ਇੰਦਰ, ਐਪਰਨ ਕੱਢਦਾ।
ਚੜਨੀ ਡਬੋਗੇ ਚਲੋ ਇਤਨਾ।
ਹੈਪੀ ਬਰਥਡੇ ਅੱਜ ਆਪਣੇ ਯਾਰ ਦਾ।
ਓ ਯਾਰ ਦਾ ਨਹੀਂ ਭਰਾਵਾ, ਭੈਣ ਲੱਗਦੀ ਐ ਇੱਕ ਕੁੜੀ ਐ।
ਚੱਲ
ਪ੍ਰਗਟ ਹੋਇਆ ਸੀ ਉਹ ਸਿੱਧਾ।
ਪ੍ਰਗਟ ਹੀ ਹੋਇਆ ਸੀ ਮੈਂ ਤਾਂ ਭਰਾਵਾ।
ਆਪਣੀ ਭੈਣ ਦਾ ਹੈਪੀ ਬਰਥਡੇ ਅੱਜ। Happy birthday sister,
ਆਪਾਂ ਜਨਮ ਦਿਨ ਮਨਾਉਂਦੇ ਨਹੀਂ, ਮੈਨੂੰ ਭੈੜੇ ਲੱਗਦੇ ਹੈਗੇ।
ਫਿਰ ਇਹਨਾਂ ਨੂੰ ਵੀ ਕਿਹਾ
happy birthday.
Travel ਬੰਦੇ ਆਪਾਂ ਬਹੁਤ ਮਨਾਉਂਦੇ ਨਹੀਂ ਆਪਾਂ ਭਰਾ,
ਆਪਾਂ ਕਦੇ ਬਣਾਇਆ।
Cake
peg ਸ਼ੈਗ ਲਾਉਂਦੇ।
ਬਾਹਰ ਕੱਢੀ। ਕੇਕ ਕੱਟਤਾ ਬਈ ਆਪਾਂ, ਭੈਣ ਦਾ ਬਰਥਡੇ, ਹੈਪੀ ਬਰਥਡੇ ਭੈਣ ਨੂੰ। ਹਾਂਜੀ ਦੋਸਤੋ, ਹੁਣ ਅਸੀਂ ਅੰਦਰ ਜਾ ਰਹੇ ਹਾਂ ਡੀ ਮਾਰਟ ਦੇ, ਉੱਥੇ ਮੋਬਾਈਲ ਅਲਾਉਡ ਨਹੀਂ। ਬਾਕੀ ਤੁਹਾਨੂੰ ਸ਼ਾਮ ਨੂੰ ਦੱਸਾਂਗੇ ਜਦੋਂ ਬਾਹਰ ਆ ਗਏ।
11 ਵਜੇ ਦੱਸਾਂਗੇ।
ਚੱਲੇ ਗਏ ਅੰਦਰ। ਤੋਂ ਹੁਣ ਲੰਚ ਟਾਈਮ ਹੋ ਚੁੱਕਾ ਹੈ। ਅਸੀਂ ਲੰਚ ਕਰਨ ਆਏ, ਲੰਚ ਕਰਨ ਆਇਆ। ਲੰਚ ਟਾਈਮ ਤੇ ਆਹ ਦੇਖੋ ਮੁੰਡਿਆਂ ਨੇ ਲੰਚ ਖੋਲ੍ਹ ਲਿਆ। ਖੋਲੋ ਮੁੰਡਿਓ ਲੰਚ
ਆਇਆ ਭਰਾਵਾ, ਖਾ ਲਾ ਹੁਣ ਤੂੰ ਵੀ।
ਖਾਂਦੇ ਆ।
ਪਤਾ ਹੀ ਹੁੰਦਾ ਤੁਹਾਡਾ ਭਰਾ ਨੂੰ ਮਾਲੇ ਪਰੌਂਠੇ ਲੈ ਕੇ।
ਆਹ ਦੇਖੋ ਪਰੌਂਠਿਆਂ ਨੂੰ ਐ ਪੈਂਦੇ ਜਿਵੇਂ ਕਿ ਦੇਖੇ ਨਹੀਂ ਹੁੰਦੇ ਉਹ। ਓਏ ਮੇਰੇ ਵਾਸਤੇ ਵੀ ਇੱਕ ਰੱਖ ਦੋ ਬਾਈ। ਹਾਂ
ਜਾਂ ਫਿਰ ਇੱਕ ਇੱਧਰ ਵੀ।
ਇਹਨੂੰ ਭੂਬਾ ਪਾਰਟ ਟਾਈਮਰ ਕਹਿੰਦੇ ਆ।
ਰੋਟੀਆਂ ਦੋ ਉਹਨੂੰ।
ਮੋਕੀ ਗਏ।
ਅੱਧਾ ਦੇ ਦੇ ਚੱਲ।
ਕਿੱਧਰ ਗਿਆ?
ਓ ਯਾਰ ਇੱਧਰ ਵੀ ਕਰ ਦੋ ਦਾਲਾਂ।
ਰੋਟੀ ਤਾਂ ਖਾ ਲੈਂਦੇ।
ਓਏ ਦਾਲਾਂ ਕਰ ਦੋ ਇੱਧਰ।
ਗਾਇਸ ਵੀਰੇ ਲੰਚ ਕਰ ਲਓ। ਆਕਾਸ਼ ਵੀਰ ਆਪਣਾ ਬਲੌਗ ਬਣਾ ਰਿਹਾ। Guys say hello.
ਸਾਲਾ ਮੈਂ 4 kilo ਭਾਰ ਵਧ ਗਿਆ ਯਾਰ।
Hello sir.
ਓਏ ਖੱਚੇ ਇਹਦਾ ਰਹਿ ਗਿਆ, ਖਾ ਲੈਣ ਦੇ।
ਸਾਡਾ ਲੰਚ ਹੋ ਚੁੱਕਿਆ ਸਾਡਾ ਲੰਚ। ਹੁਣ ਅਸੀਂ ਬਾਹਰ ਜਾਵਾਂਗੇ ਬਾਹਰ। ਆਹ ਦੇਖੋ ਆਹ ਸਾਰਾ ਲੰਚ ਰੂਮ ਆ, ਡੀ ਮਾਰਟ ਦਾ ਲੰਚ ਰੂਮ ਆ। ਲੰਚ ਕਰੀ ਜਾਂਦੇ ਮੁੰਡੇ।
ਬਲੌਗ ਬਣਾ ਰਹੇ, ਚੈੱਕ ਕਰੋ।
ਸਮਿਤ ਓਏ
ਹਾਂ ਬੱਬੇ, ਕੀ ਹਾਲ ਨੇ?
ਹੋ ਗਿਆ ਲੰਚ?
ਕਰੋ ਬੱਬੇ, ਫੋਲੋ ਕਰੋ, ਸਬਸਕ੍ਰਾਈਬ।
ਲੰਚ ਹੋ ਗਿਆ ਕਰਕੇ ਆ ਜੀ ਬਾਹਰ। ਆਹ ਦੇਖੋ ਭੈਣ ਲੰਚ ਰੂਮ 'ਚ ਗੰਦ ਪਈ ਜਾਂਦੇ ਹੈਗੇ ਛਪਰੀ।
ਰਿਪੇਅਰ ਵਾਲਾ ਬੰਦਾ ਆਇਆ ਹੋਇਆ ਜੀ।
ਮੇਰਾ ਚੈਨਲ ਸਬਸਕ੍ਰਾਈਬ ਕਰੋ, ਜੰਡੂ ਟੈਕ।
ਰਿਪੇਅਰ ਵਾਲਾ ਬੰਦਾ ਆਇਆ ਹੋਇਆ ਜੀ ਸਾਡਾ।
ਜੰਡੂ ਟੈਂਕ ਆ ਮੁੰਡਾ ਬਈ।
होता है पानी पीने वाला टेम्पर एंड पानी।
और यहाँ पे हमारे बंदों की जो क्या कहते हैं वो शरारत है, ये तोड़ दिया है।
सालों ने एक ही बटन छोड़ा है, ये आप देख सकते हैं, दो बटन नहीं है, एक ही बटन है।
कोई सफाई नहीं है डी मार्ट में।
आ चेला इधर को चल।
आज हमको डी मार्ट का पूरा माहौल दिखा।
ये है अलमारियां, अलमारियां तो दिखा दे। अलमारी।
ਚਲੋ ਆਪਣੇ ਫੈਸਿਲਿਟੀ ਵਾਲੇ ਆ ਰਹੇ ਨੇ ਬਾਈ। ਕੀ ਹਾਲ ਆ ਬਾਈ? ਐਪਰਨ ਉੱਪਰਾਂ ਰੱਖ ਦੋ ਤੇ ਆਪਾਂ ਹੁਣ ਚੱਲਦੇ ਆਂ ਬਾਹਰ ਦੋਸਤੋ, ਤੁਹਾਨੂੰ ਬਾਹਰਲਾ ਮਾਹੌਲ ਦਿਖਾਉਣੇ ਆ।
ਹੋਰ ਯਾਰ ਵੀ ਹੁਣ ਪੰਗਾ ਆਈ ਆ ਵੀ ਨਾ ਕੋਈ ਕੁੜੀਆਂ
ਜੰਡੂ ਨੂੰ
तो कैसे हैं आप
ਪਤਾ ਕੀ ਆ ਵੀ ਕੁੜੀਆਂ ਤਾਂ ਦੇਖ ਲੈ ਤੂੰ ਵੀ ਸਾਡੇ ਦਾ ਦੱਸ ਅਸੀਂ ਕੀ ਮੂੰਹ ਹੀ ਪਰਾਂ ਕਰਕੇ ਵਗ ਜਾਣਗੀਆਂ।
ਉਹਨੂੰ ਕਹਿ ਕਹਿੰਦਾ
ਪਰਦਾ ਪਾਇਆ।
ਸਮਝ ਗਿਆ ਮੈਂ, ਸਮਝ ਗਿਆ। ਹੋਰ ਕੁੜੀ ਦੇਖ ਕੇ ਆਈ ਰਾਹੀ ਬਦਲ ਜੂਗੀ ਵੀ ਦੱਸ ਰੱਬਾ ਅਸੀਂ।
ਨਹੀਂ ਕਹਿ ਮੇਰੇ ਮੂੰਹ ਤੇ ਫਿਰ ਭੈਣ ਫੁੱਦੂ ਲਿਖਿਆ ਜਿਹੜਾ ਤੁਸੀਂ ਐਂ ਦੇਖ ਕੇ ਮੁੜ ਜਾਂਦੇ।
ਹੋਰ ਅੱਗ ਉਦੋਂ ਨਹੀਂ ਨਾ ਲੱਗਦੀ, ਅੱਗ ਉਦੋਂ ਲੱਗਦੀ ਆ ਜਦੋਂ ਕਾਲਾ ਜਿਹਾ ਕੋਈ
ਹਾਂ ਲਈ ਫਿਰਦਾ
ਕਲਾਨੇ ਆ।
ਥੋੜੀ ਜਿਹੀ ਜਨਾਨੀ ਲਈ ਫਿਰਦਾ।
ਸੋਹਣੀ ਫਿਰ ਹੁੰਦਾ ਅਫਸੋਸ ਵੀ
ਫਿਰ ਐਂ ਕੀ ਕਰਦਾ ਭੈਣ ਚੂਹੇ ਮਾਰਾ ਦਵਾਈ ਕਿੱਥੋਂ ਮਿਲੂ?
ਵੀ ਬਸ ਜੀਵਨ ਲੀਲਾ ਹੁਣ ਆਪਣੀ ਸਮਾਪਤ ਕਰ ਲਈ, ਫਿਰ ਐਂ ਹੋ ਜਾਂਦਾ।
ਚੱਲ ਕੋਈ ਨਾ, ਤੈਨੂੰ ਕੁੜੀ ਲੱਭ ਦਾਂਗੇ।
ਸੱਤਵੀਂ ਕਲਾਸ 'ਚ ਸੀਗਾ ਜਵਾਕ ਜਾ, ਉਹ ਸਹੇਲੀ ਦੀਆਂ ਗੱਲਾਂ ਕਰੀ ਜਾਵੇ ਮੇਰੇ ਕੋਲੇ।
ਲਫੇੜਾ ਮਾਰਦਾ ਮੇਰੇ ਸਾਲ ਦੀ ਭੈਣ।
ਮੈਂ ਕਿਹਾ ਇੱਧਰ 12 ਵੀ ਕਰ ਲੀਆਂ, 3 ਸਾਲ ਡਿਪਲੋਮੇ 'ਚ ਗਏ, ਆ ਵੀ ਸਾਲ ਉਹ ਵੀ ਜਾਊ ਦੇਖ ਲਾ। 20 ਸਾਲਾਂ 'ਚ ਭੈਣ ਦੀ ਛਿੱਕੀ ਇੱਕ ਕੁੜੀ ਝਾਕੀ ਝਾਕੀ ਵੀ।
ਜੀ ਦੋਸਤੋ ਆਪਾਂ ਡੀ ਮਾਰਟ ਚ ਲੰਚ ਕਰ ਲਿਆ ਤੇ ਹੁਣ ਆਪਾਂ ਬਾਹਰ ਆ ਰਹੇ ਹੈਗੇ। ਲੰਚ ਟਾਈਮ ਆਪਣਾ ਘੰਟੇ ਦਾ ਲੰਚ ਟਾਈਮ ਹੁੰਦਾ ਉਰਾਂ।
ਨਹੀਂ ਮੈਂ ਸੱਪ ਛੱਡ ਦਵਾਂ ਨੀ ਚਫੇਰੇ ਅੱਗ ਪਿੱਛੇ।
ਆਹ ਦੇਖੋ ਡੀ ਮਾਰਟ ਦੇ ਅੰਦਰ।
ਮਾਈਕ ਦੀ ਯੂਜ਼ ਕਰਿਆ ਕਰ ਸਾਲਾ, ਬੋਲਣ ਲੱਗਾ ਇੱਥੇ ਰੱਖਿਆ ਕਰ ਮਾਈਕ ਇਹਦੇ।
ਸਾਡੀ ਬਲੌਗ ਨਾ ਬਲੌਗ ਨਾ
ਆਪਣਾ ਸੌਫਟੀ ਵਾਲਾ ਬਾਈ ਆ।
ਸੌਫਟੀ ਬਣਾ ਰਿਹਾ ਬਈ, ਸੌਫਟੀ।
ਐ ਨਹੀਂ ਕਰੀਦਾ ਹੁੰਦਾ ਹੈਂਡ ਸਾਈਨ। ਸੌਫਟੀ ਬਣਾ ਦੇ ਸੌਫਟੀ।
ਆ ਗਿਆ ਹੁਣ ਤਾਂ ਵਿੱਚ।
ਆ ਗਿਆ ਹੁਣ ਤਾਂ ਕੈਦ ਹੋ ਗਿਆ ਤੂੰ ਕੈਮਰੇ 'ਚ।
ਕੋਈ ਸ਼ਰਟ ਪ੍ਰੈਸ ਵੀ ਨਹੀਂ ਕੀਤੀ ਨਾ,
ਇਹ ਜਿਹੇ ਸੁਨੀਲ ਸ਼ੈਟੀ ਇਹਦੀ ਵੀਡੀਓ ਨਾ ਵਿੱਚ ਲਿਆਈ।
ਆਹੋ
हेलो गाइस, आप देख सकते हैं यहाँ पे,
ਓਏ ਓਏ ਓਏ,
ਆ ਬਈ ਕੈਂਚੀ।
यहाँ पे देखें ध्यान से, यहाँ पे आप कैंची आपको सीजर दिखाई दे रही होगी। ये बहुत ही नाइंसाफी है यहाँ पे डी मार्ट वाले।
ਡੀ ਮਾਰਟ 'ਚ ਬਹੁਤ ਭੀੜ ਆ ਗਿਆ ਸੰਡੇ ਕਰਕੇ।
ਰਸ਼ ਪਿਆ ਪਿਆ ਅੱਜ, ਰਸ਼ ਚਾਰੇ ਪਾਸੇ ਰਸ਼ ਹੀ ਰਸ਼ ਪਿਆ ਵਾ।
ਰਸ ਪਿਆ ਪਿਆ ਰਸ
ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਇੰਨਾ ਰਸ਼ ਹੈ ਕਿਉਂਕਿ ਅੱਜ ਸੰਡੇ ਦੀ ਵਜ੍ਹਾ ਕਰਕੇ ਅੱਜ ਲੋਕ ਆ ਜਿਹੜੇ
ਰਸ ਰਸ।
ਰਸ਼ਬਾਜ ਉਹ ਐਡਾ ਵੱਡਾ ਜਨਾਨੀ ਬਾਜ ਆ, ਉਹ ਹਾਜੀ ਤਾਂ ਹੀ ਗੱਲ ਕਰੀ ਜਾਂਦਾ।
ਸਾਰੇ ਲੋਕਾਂ ਨੂੰ, ਜਿਹੜੇ ਆਪਣੇ ਲੋਕ ਹੁੰਦੇ ਉਹਨਾਂ ਨੂੰ ਛੁੱਟੀ ਹੁੰਦੀ ਹੈ, ਤਾਂ ਕਰਕੇ ਸ਼ਾਪਿੰਗ ਕਰਨ ਆ ਜਾਂਦੇ ਨੇ ਸਾਰੇ ਇਕੱਠੇ।
ਇਹਨੂੰ ਦੇਖ ਕੇ ਬਸ ਵਿਧੀ ਲੱਤ ਤੋੜ ਦਈਏ ਅਸੀਂ।
ਲੈ ਇਹਦੀ ਲੱਤ ਤੋੜਨੀ ਇਹਦੀ ਖੱਬੀ 22 ਸੀਸੀ ਦੀ।
ਤੁਸੀਂ ਦੇਖ ਸਕਦੇ ਹੋ ਮਾਹੌਲ ਬਹੁਤ ਹੀ ਵਧੀਆ ਹੋ ਚੁੱਕਾ ਕਿਉਂਕਿ ਸੰਡੇ ਕਰਕੇ ਸਾਰੇ ਲੋਕ ਫ੍ਰੀ ਹੋਣ ਕਰਕੇ ਸਾਰੇ ਡੀ ਮਾਰਟ 'ਚ ਸ਼ਾਪਿੰਗ ਕਰਨ ਆਉਂਦੇ ਨੇ।
ਦੇਖੋ ਬਈ ਡੀ ਮਾਰਟ। ਹਾਂ,
ਇੰਨੀ ਗੱਡੀਆਂ ਖੜਨ ਨੂੰ ਜਗ੍ਹਾ ਨਹੀਂ ਹੁੰਦੀ ਬਈ ਐਤਵਾਰ ਨੂੰ, ਇੰਨੀ ਭੀੜ ਹੋ ਜਾਂਦੀ।
ਜੇ ਤੁਸੀਂ ਡੀ ਮਾਰਟ ਦੀ ਲੋਕੇਸ਼ਨ ਲੈਣੀ ਆ, ਆਰਟੀਆਈ ਚੌਂਕ ਦੇ ਨਾਲ ਜਮਾ ਆਬਾਦੀ ਦੇ ਸਾਹਮਣੇ ਤੁਸੀਂ ਆ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਡੀ ਮਾਰਟ ਆਪਣਾ ਮਾਹੌਲ ਬਹੁਤ ਹੀ ਵਧੀਆ।
ਮੈਨੂੰ ਵੀ ਬੋਲ ਲੈਣ ਦੇ।
ਡੀ ਮਾਰਟ ਦਾ
ਦੀਵਾਲੀ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ, ਲੜੀਆਂ ਲਾ ਦਿੱਤੀਆਂ ਨੇ ਤੇ ਸ਼ਾਮ।
ਓ ਯਾਰ ਤੂੰ ਮੇਰੇ ਵੱਲ ਕਰ ਯਾਰ, ਮੈਨੂੰ ਵੀ ਬੋਲ ਲੈਣ ਦੇ, ਬੋਲੀ ਇੰਨਾ।
ਹਾਂ ਬੋਲ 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 ਬੋਲ।
ਐਤਵਾਰ ਨੂੰ ਇੰਨੀ ਭੀੜ ਹੋ ਜਾਂਦੀ ਹੈ ਬਾਈ, ਗੱਡੀਆਂ ਜਗ੍ਹਾ ਨਹੀਂ ਹੁੰਦੀ ਗੱਡੀਆਂ ਲਾਉਣ ਨੂੰ।
ਵਾਹ।
10-15 ਗੱਡੀਆਂ ਬਾਹਰ ਖੜੀਆਂ ਹੁੰਦੀਆਂ, ਵੇਟ ਕਰੀ ਜਾਂਦੀ ਹੁੰਦੀ ਵੀ ਕਦੋਂ ਉਹ ਕਰਨ ਗੱਡੀਆਂ ਅੰਦਰ ਲੈ ਕੇ ਜਾਣੀ, ਐਂਟਰ ਕਰਨੀ।
ਚੱਲ ਗਏ ਬਾਈ ਚਾਹ ਪੀਣ।
ਡੀ ਮਾਰਟ 'ਚ ਆਫਰ, ਡੀ ਮਾਰਟ 'ਚ ਆਫਰ ਵੀ ਹੋਰ।
ਆ ਚਾਹ ਪੀਣ ਚੱਲਦੇ
ਆ ਜਾ ਬਾਈ ਆ ਜਾ, ਮਾੜਾ ਮੋਟਾ ਉੱਤਰ ਇੰਨਾ ਵੀ ਨਹੀਂ ਹੁੰਦਾ ਬਾਹਮਣਾ ਬਾਹਲਾ ਤਾਂ 22 ਸੀਸੀ।
ਤੇ ਬਾਬੇ ਸੰਡੇ ਵਾਲੇ ਦਿਨ ਬਹੁਤ ਹੀ ਆਫਰਾਂ ਲੱਗਦੀਆਂ ਨੇ ਡੀ ਮਾਰਟ ਦੇ ਵਿੱਚ। ਜੇ ਤੁਸੀਂ ਆਉਣਾ ਚਾਹੁੰਦੇ ਤਾਂ ਸੰਡੇ ਵਾਲੇ ਦਿਨ ਆਓ, ਵਧੀਆ ਸ਼ਾਪਿੰਗ ਕਰਕੇ ਲੈ ਕੇ ਜਾਓ।
ਜ਼ਰੂਰ ਵਿਜ਼ਿਟ ਕਰੋ ਡੀ ਮਾਰਟ 'ਚ।
ਹਾਂ, ਗਰੋਸਰੀ।
ਇੱਕ ਮਿੰਟ ਦੋਸਤੋ, ਸਾਡਾ ਲੰਚ ਟਾਈਮ ਹੁਣ ਪੂਰਾ ਹੋ ਚੁੱਕਿਆ। ਹੁਣ ਅਸੀਂ ਫੇਰ ਸਟੋਰ ਦੇ ਅੰਦਰ ਜਾ ਰਹੇ ਹਾਂ। ਹੁਣ ਅਸੀਂ 11 ਵਜੇ ਬਾਹਰ ਨਿਕਲਾਂਗੇ। ਸਾਡੀ ਸ਼ਿਫਟ ਓਵਰ ਹੋਊਗੀ 11 ਵਜੇ। ਆਹ ਦੇਖੋ ਤੁਸੀਂ, ਆਹ ਦੀਵਾਲੀ ਦਾ ਕਰਕੇ ਦੀਪਮਾਲਾ ਲਾ ਦਿੱਤੀ ਹੈਗੀ। ਇਹ ਦੀਪਮਾਲਾ ਦੀਵਾਲੀ ਦਾ ਕਰਕੇ ਲਾਈ ਹੈ ਤੇ ਬਹੁਤ ਸੋਹਣੀ ਲੱਗ ਰਿਹਾ ਡੀ ਮਾਰਟ ਇਹਦੇ ਨਾਲ। ਰਾਤ ਨੂੰ ਇਹ ਬਹੁਤ ਸੋਹਣਾ ਲੱਗੂਗਾ। ਰਾਤ ਨੂੰ ਦਾ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਦੀਪਮਾਲਾ ਦਾ। ਦੋਸਤੋ, ਆਪਣੀ ਸ਼ਿਫਟ ਓਵਰ ਹੋ ਚੁੱਕੀ ਹੈ ਤੇ ਆਪਾਂ ਬਾਹਰ ਨਿਕਲ ਰਹੇ ਹਾਂ, ਨਿਕਲ ਗਏ ਹਾਂ ਮਤਲਬ ਆਪਾਂ ਬਾਹਰ। ਹੁਣ ਆਪਾਂ ਘਰ ਨੂੰ ਜਾਣ ਦੀ ਤਿਆਰੀ ਕਰ ਰਹੇ ਹਾਂ। ਆਪਣੇ ਯਾਰ ਦੋਸਤ ਖੜਿਆ, ਦੇਖੋ ਬਾਬਿਓ। ਉਹ ਸ਼ਿਫਟ ਓਵਰ ਹੋ ਗਈ, ਜਾਣਾ ਨਹੀਂ
ਤੇ ਵਗ ਜਾਂਦੇ ਆ, ਤੂੰ ਤੋਰ ਕੇ ਰਾਜੀ ਆ ਸਾਨੂੰ,
ਹੋਰ ਕੀ ਰਾਜੀ ਆ।
ਉਹ ਭੈਣ ਦਾ ਬਲੌਗ ਚ ਐਂ ਬੋਲਦੇ ਹੁੰਦੇ ਆ।
ਹੋਰ ਕਿਵੇਂ ਬੋਲ ਦਿੰਦੇ।
ਓਏ ਆਪਣੇ ਵੀ ਨਵਾਂ ਚੈਨਲ ਆ ਰਿਹਾ।
ਹਾਂਜੀ ਵੀਰੇ, ਆਹ ਆਪਣਾ ਮਿੱਤਰ ਹੈ, ਇਹਦਾ ਚੈਨਲ ਸਬਸਕ੍ਰਾਈਬ ਕਰੋ, ਬਹੁਤ ਵਧੀਆ ਬਲੌਗ ਬਣਾਉਂਦਾ ਗਾ।
ਚਲੋ
ਡੀ ਮਾਰਟ ਤੇ ਹੁਣ ਸਾਡੀ ਨਿਕਲਦੇ 11:13 ਹੋ ਚੁੱਕੇ ਨੇ, 2 ਵਜੇ ਦੀ ਸਾਡੀ ਸ਼ਿਫਟ ਹੈ ਤੇ 9 ਘੰਟੇ ਅਸੀਂ ਲਾਉਣੇ ਆ। ਬਹੁਤ ਵਧੀਆ ਕੰਮ ਹੈ, ਤੁਸੀਂ ਦੇਖ ਸਕਦੇ ਹੋ ਸਾਰੇ ਆਪਣੇ ਸਟਾਫ ਉਹ ਸਾਡੇ ਨਾਲ ਉਹ ਖੜਾ।
ਚੱਲ ਲੇਟ ਹੋ ਗਿਆ, ਜਾ ਘਰੇ ਜਾ।
ਚਲੋ ਠੀਕ ਹੈ, ਚੱਲ ਗਏ,
ਚਲੋ ਚੱਲੀਏ।
ਜਾਣਾ ਹੀ ਪੈਣਾ ਹੁਣ, ਇੱਥੇ ਤਾਂ ਪੈਣਾ ਤੈਨੂੰ।
ਚੱਲ ਗਏ ਬਾਬਿਓ। ਮੋਟਰਾਂ ਵਾਲਾ ਗੇਅਰ ਪਾ ਲਿਆ, ਉਹ ਚੱਲ ਗਏ।
ਓ ਡੀਲੈਕਸ ਮਿੱਤਰਾਂ ਦੋ
ਉਹ ਮੋਟਰਸਾਈਕਲ
ਮੋਟਰਾਂ ਸਟਾਰਟ ਕੀਤੀ ਨਹੀਂ। ਓ ਬਾਬੇ, ਆਹ ਦੇਖੋ ਮੁੰਡਾ ਜਾ ਰਿਹਾ ਹੈਗਾ ਪ੍ਰਿੰਸ ਦਾ। ਜਿੰਨੀਆਂ ਮਰਜ਼ੀ ਲਾਈਟਾਂ ਮਾਰੀ ਚੱਲ, ਆਈਫੋਨ 11 Pro Max ਆ ਇਹ। ਆ ਖੜੇ ਆ ਮੁੰਡੇ, ਚੱਲ ਗਏ ਅੰਦਰ। ਇਹਦਾ ਨਾਮ ਬਾਈ ਭੂਬਾ ਪਾਰਟ ਟਾਈਮਰ, ਇਹਦੀ ਆਈਡੀ ਹੈਗੀ ਭੂਬਾ ਪਾਰਟ ਟਾਈਮਰ ਤੇ ਸਾਰੇ ਨੇ ਸਬਸਕ੍ਰਾਈਬ ਕਰੋ।
ਓਏ ਸਾਡੇ ਚੈਨਲ ਆ ਬਈ ਇੰਸਟਾਗ੍ਰਾਮ।
ਕਰਕੇ ਡੀ ਮਾਰਟ ਸਜਾਤਾ ਰਾਤ ਨੂੰ ਕਿੰਨਾ ਸੋਹਣਾ ਲੱਗ ਰਿਹਾ। ਵਿਊ ਦੇਖੋ ਪਿੱਛੇ ਦਾ, ਬਹੁਤ ਸੋਹਣਾ ਆ ਰਿਹਾ। ਆਪਾਂ ਡੀ ਮਾਰਟ ਤੋਂ ਨਿਕਲ ਗਏ, ਨਿਕਲਿਆ ਤੇ ਟਰੱਕ ਜਾਂਦਾ ਰਾਤ ਨੂੰ। ਆ ਮਾਨਸਾ ਰੋਡ ਆ ਬਾਬਿਓ, ਮਾਨਸਾ ਰੋਡ ਆ। ਆ ਪ੍ਰਿੰਸ ਮੈਡੀਕਲ ਹਾਲ ਆ ਗਿਆ। ਆ ਰਾਤ ਨੂੰ ਦੇਖੋ ਬਈ, ਮਾਨਸਾ ਰੋਡ ਆ ਇਹ। ਰਾਤ ਨੂੰ ਘੱਟ ਦਿਖਦਾ, ਆਪਣੇ ਨਾਲ ਦੇ ਹਾਣੀ ਆ ਰਹੇ ਆ। ਅਸੀਂ ਘਰੇ ਜਾ ਰਹੇ ਹਾਂ। ਰਾਤ ਨੂੰ ਬਾਬੇ ਉਹ ਗਾਈਆਂ ਗੁਈਆਂ ਦੇਖ ਕੇ ਚੱਲਿਆ ਕਰੋ ਰੋਡ ਤੇ, ਕਈ ਵਾਰ ਇਹ ਐਕਸੀਡੈਂਟ ਵੀ ਕਰਵਾ ਦਿੰਦੇ ਗਾਂਆਂ। ਆ ਬਾਬੇ ਅੰਡਰਗਰਾਉਂਡ ਬ੍ਰਿਜ ਆ ਗਿਆ, ਅੰਡਰਗਰਾਉਂਡ। ਇਹਦੇ ਅੰਦਰ ਊਂ ਤਾਂ ਖਤਰਾ ਨਹੀਂ, ਇੱਥੇ ਰਾਤ ਨੂੰ ਕਈ ਵਾਰ ਘੇਰ ਘੂਰ ਵੀ ਲੈਂਦੇ ਆ ਬੰਦੇ ਨੂੰ। ਇੱਥੋਂ ਸਾਵਧਾਨੀ ਨਾਲ ਆਪਦਾ ਜਾਓ। ਇਹ ਬਠਿੰਡੇ ਦਾ ਅੰਡਰਗਰਾਉਂਡ ਬ੍ਰਿਜ ਹੈਗਾ, ਜਦੋਂ ਆਪਾਂ ਮਾਨਸਾ ਰੋਡ ਜਾਂਦੇ ਹਾਂ ਉਦੋਂ ਆਉਂਦਾ। ਤੇਰੀ ਘਰ ਵਾਲੀ ਕਿੱਧਰ ਗਈ? ਦੱਸ ਦੇ ਤੇਰੀ ਘਰ ਵਾਲੀ।
ਗਾਲ ਕੱਢ ਕਰ।
ਨਹੀਂ ਨਹੀਂ, ਤੇਰੀ ਘਰ ਵਾਲੀ ਦੱਸ ਕਿੱਧਰ ਗਈ?
ਹੁਣ ਕੱਢ।
ਉਹ ਦੱਸ ਦੇ ਯਾਰ। ਓ ਭਰਜਾਈ ਦਾ ਕੀ ਹਾਲ ਆ? ਹਾਂ ਬਾਬੇ, ਉਹ ਰਾਤ ਹੋ ਚੁੱਕੀ ਆ ਪੂਰੀ ਰਾਤ। ਆਹ ਦੇਖੋ ਇਹ ਪਿੰਡ ਵਾਲਾ ਰਾਹ ਕਿਵੇਂ ਚੱਲ ਰਿਹਾ।
ਅੜੀ ਸਰ ਜਾਊਂਗਾ।
ਆਹ ਦੇਖੋ ਡੀਪੂ ਦਾ ਵਿਊ ਰਾਤ ਨੂੰ ਬਹੁਤ ਵਧੀਆ ਲੱਗ ਰਿਹਾ ਹੈਗਾ। ਸੌਣੀ ਦੀਂਦੀ ਨਹੀਂ ਉਹ ਇੱਧਰ ਸੌਣੀ ਆ, ਉਹ ਜਿੱਥੇ ਤੁਹਾਨੂੰ ਲਾਈਟਾਂ ਜਾਂਦੀਆਂ ਦੇਖਦੇ ਨਾ ਥੋੜਾ ਥੋੜਾ, ਉਹ ਸੌਣੀ ਹੈਗੀ।
ਲਾਈਟਾਂ ਵੀ ਨਹੀਂ ਦਿਖਣਗੀਆਂ ਇਹਦੇ ਵਿੱਚ ਤਾਂ।
ਜੀ ਦੋਸਤੋ, ਆਪਾਂ ਘਰ ਪਹੁੰਚ ਚੁੱਕੇ ਹਾਂ। ਹੁਣ ਮਿਲਾਂਗੇ ਅਗਲੀ ਵੀਡੀਓ 'ਚ।